ਵਾਲੇ ਆ ਦੋਧੀ ਨੇ 4000 ਰੁਪਈਆ ਦਿੱਤਾ ਈ, ਜਾ ਭੱਜ ਕੇ ਬਿਜਲੀ ਦਾ ਬਿੱਲ ਭਰ ਕੇ ਆ, ਨਹੀਂ ਤੇ ਕੱਲ ਨੂੰ ਬਿਜਲੀ ਵਾਲੇ ਮੀਟਰ ਪੱਟ ਕੇ ਲੈ ਜਾਣਗੇ।
ਕੋਈ ਨਾ ਬੇਬੇ, ਭਰ ਆਉਣਾ ਬਿੱਲ।
ਵੇ ਮੈਂ ਨਹੀਂ ਰਹਿੰਦੀ ਹੁਣ ਇੱਥੇ। ਤੁਸੀਂ ਮੇਰਾ ਜੀਣਾ ਦੁੱਭਰ ਕੀਤਾ ਪਿਆ। ਵਿਆਹ ਤੋਂ ਪਹਿਲਾਂ ਮੈਨੂੰ ਐਡੇ ਐਡੇ ਸੁਪਨੇ ਦਿਖਾ ਕੇ ਹੁਣ ਮੈਨੂੰ ਆ ਗੋਹ 'ਚ ਸੁੱਟਤਾ। ਮੈਂ ਚੱਲੀ ਆਪਦੇ ਪੇਕੇ, ਮੈਂ ਨਹੀਂ ਹੁਣ ਆਉਂਦੀ।
ਓ ਬੇਬੇ, ਇਹੋ ਜਿਹਾ ਤੂੰ ਇਹਨੂੰ ਕੀ ਕਹਿਤਾ ਜਿਹੜਾ ਇਹ ਆਪਣਾ ਘਰ ਛੱਡ ਕੇ ਚੱਲੀ ਐ?
ਵੇ ਪੁੱਤ, ਮੈਨੂੰ ਸਹੁੰ ਲੱਗੇ, ਮੈਂ ਇਹਨੂੰ ਕੁਛ ਨਹੀਂ ਕਿਹਾ।
ਬੇਬੇ, ਮੈਂ ਫਿਰ ਇਹਨੂੰ ਮੋੜ ਕੇ ਲੈ ਕੇ ਆਉਣਾ, ਐ ਤਾਂ ਆਪਣੀ ਪਿੰਡ 'ਚ ਬੇਇੱਜ਼ਤੀ ਹੋ ਜੂਗੀ। ਤੂੰ ਮੈਨੂੰ ਆਹ ਦੁੱਧ ਵਾਲੇ ਪੈਸੇ ਦੇ, ਕਈ ਵਾਰ ਲੋੜ ਪੈ ਸਕਦੀ ਐ।
ਐਨੀ ਵੇ ਸੱਜਣਾ ਜੁਦਾਈ ਨੀ ਚੰਗੀ, ਪਰਖ ਨਾ ਸਾਡੇ ਸਬਰਾਂ ਨੂੰ। ਸਬਰਾਂ ਦੀ ਜਦ ਹੱਦ ਜਈ ਮੁੱਕ ਗਈ, ਮਿਲਾਂਗੇ ਜਾ ਕੇ ਕਬਰਾਂ ਨੂੰ। ਰੂਹ ਦੀ ਤਾਂ ਸੱਜਣਾ ਰੂਹ ਵੀ ਨਿਕਲ ਗਈ।
ਭਗਵਾਨ ਨੇ ਆਹ ਤੇਰਾ ਵਧੀਆ ਤਰੀਕਾ ਸੀ ਬੇਬੇ ਤੋਂ ਪੈਸੇ ਲੈਣ ਦਾ, ਨਹੀਂ ਤਾਂ ਬੇਬੇ ਨੇ ਕਹਿਣਾ ਸੀ ਬਿਜਲੀ ਦਾ ਬਿੱਲ ਭਰ ਕੇ ਆ। ਹੁਣ ਆਪਾਂ ਆਹ